ਖੜੇ ਹਾਂ ਅਸੀਂ ਬਟਾਲਾ ਦੇ ਉਸ ਪਾਵਨ ਅਤੇ ਪਵਿੱਤਰ ਸਥਾਨ ਤੇ, ਜਿੱਥੇ ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਾਤਾ ਸੁਲੱਖਣੀ ਨੂੰ ਵਿਆਹਣ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦਾ ਅਲੌਕਿਕ ਇੱਥੇ ਨਜ਼ਾਰਾ ਦੇਖਣ ਨੂੰ ਮਿਲ ਰਿਹਾ। ਅੱਜ ਗੁਰਪੁਰਬ ਵਾਲੇ ਦਿਨ ਕਿਸ ਤਰੀਕੇ ਦੇ ਨਾਲ ਸੰਗਤਾਂ ਦਾ ਇੱਥੇ ਜਿਹੜਾ ਵਾ ਕਿਹਾ ਜਾਂਦਾ ਇਕੱਠ ਦੇਖਣ ਨੂੰ ਮਿਲ ਰਿਹਾ, ਕਿਸ ਤਰੀਕੇ ਦੇ ਨਾਲ ਸੰਗਤਾਂ ਲਗਾਤਾਰ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਪਹੁੰਚ ਰਹੀਆਂ ਨੇ ਅਤੇ ਦੀਪਮਾਲਾ ਕੀਤੀ ਜਾ ਰਹੀ ਹੈ। ਗੁਰਦੁਆਰਾ ਦੇ ਪ੍ਰਬੰਧਕਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਤਿਆਰੀ ਇੱਕ ਬੜੇ ਹੀ ਵਧੀਆ ਤਰੀਕੇ ਦੇ ਨਾਲ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਲਾਈਟ ਦਾ ਕਿੰਨਾ ਸੋਹਣਾ ਤੇ ਕਿੰਨਾ ਵਧੀਆ ਪ੍ਰਬੰਧ ਕੀਤਾ ਗਿਆ ਵਾ। ਇਸ ਜਗ੍ਹਾ ਦੇ ਉੱਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਜਿਹੜਾ ਵਾ ਹਰ ਸਾਲ ਮਨਾਇਆ ਜਾਂਦਾ ਵਾ। ਤਾਂ ਅੱਜ ਗੁਰਪੁਰਬ ਵਾਲੇ ਦਿਨ, ਯਾਨੀ ਕਿ ਪ੍ਰਕਾਸ਼ ਦਿਹਾੜੇ ਵਾਲੇ ਦਿਨ, ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਕਿਸ ਤਰੀਕੇ ਦੇ ਨਾਲ ਲਗਾਤਾਰ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਰਹੀਆਂ ਨੇ ਤੇ ਆ ਕੇ ਨਤਮਸਤਕ ਹੋ ਰਹੀਆਂ ਨੇ। ਜਿੱਥੇ ਨਤਮਸਤਕ ਹੋ ਰਹੀਆਂ ਨੇ ਤਾਂ ਦੂਸਰੇ ਪਾਸੇ ਦੀਪਮਾਲਾ ਜਿਹੜੀ ਹੈ ਸੰਗਤਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਕੇ ਕੀਤੀ ਜਾ ਰਹੀ ਆ। ਮੋਮਬੱਤੀਆਂ ਜਗਾਈਆਂ ਜਾ ਰਹੀਆਂ ਨੇ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਵਾ। ਗੱਲਬਾਤ ਕਰਾਂਗੇ, ਸਾਡੇ ਨਾਲ ਸੰਗਤਾਂ ਜਿਹੜੀਆਂ ਨੇ, ਗੱਲਬਾਤ ਕਰ ਲੈਣੇ। ਭਾਈ ਸਾਹਿਬ, ਇੱਧਰ ਆ। ਕੀ ਨਾਮ ਕੀ ਆ?
ਮੇਰਾ ਸਰਦਾਰ ਅਮਰਜੀਤ ਸਿੰਘ ਜੀ।
ਅਮਰਜੀਤ ਜੀ, ਅੱਜ ਗੁਰਪੁਰਬ ਆ, ਗੁਰਪੁਰਬ ਵਾਲੇ ਦਿਨ ਰਸ਼ ਵੇਖੋ ਕਿੰਨਾ ਅੱਜ ਗੁਰਦੁਆਰਾ ਕੰਧ।
ਹਾਂਜੀ, ਇਹ ਪਹਿਲੇ ਪਾਤਸ਼ਾਹੀ ਦਾ ਗੁਰੂ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸਾਹਿਬ ਆ। ਅੱਜ ਪਹਿਲੀ ਪਾਤਸ਼ਾਹੀ ਦਾ ਪ੍ਰਕਾਸ਼ ਉਤਸਵ ਆ ਔਰ ਮੈਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਦੇ ਰਿਹਾ ਔਰ ਲੱਖਾਂ ਕਰੋੜਾਂ ਹਿਸਾਬ ਨਾਲ ਜੇ ਇੱਥੇ ਸੰਗਤਾਂ ਆਈਆਂ ਨੇ ਦਰਸ਼ਨ ਕਰਨ ਗੁਰੂ ਸਾਹਿਬ ਦੇ ਤੇ ਗੁਰਬਾਣੀ ਚੱਲ ਰਹੀ ਹੈ ਤੇ ਸਰਬੱਤ ਦਾ ਭਲਾ ਹੋਵੇ ਤੇ ਲੱਖ ਲੱਖ ਵਧਾਈ ਹੋਵੇ ਸਭ ਨੂੰ।
ਬਿਲਕੁਲ, ਸਰਬੱਤ ਦੇ ਭਲੇ ਦੀ ਜਿਹੜੀ ਆ ਸਾਰਿਆਂ ਨੇ ਅੱਗੇ ਅਰਦਾਸ ਕੀਤੀ ਜਾ ਰਹੀ ਹੈ ਗੁਰਦੁਆਰਾ ਸਾਹਿਬ ਪਹੁੰਚ।
ਸਭ ਤੋਂ ਪਹਿਲਾਂ ਤਾਂ ਸਮੂਹ ਸਾਧ ਸੰਗਤਾਂ ਨੂੰ 555ਵੇਂ ਗੁਰੂ ਜੀ ਦੇ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ ਤੇ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਆਈਆਂ ਹੋਈਆਂ ਹਨ, ਉਹ ਮੱਥਾ ਟੇਕ ਕੇ ਇੱਥੇ ਆਨੰਦ ਮੰਨਿਆ ਜਾ ਰਿਹਾ ਹੈ। ਸਮੂਹ ਸਾਧ ਸੰਗਤ ਬੜੇ ਖੁਸ਼ੀ ਨਾਲ ਇਹ ਦਿਨ ਨੂੰ ਮਨਾ ਰਹੇ ਨੇ ਤੇ ਬਹੁਤ ਵਧੀਆ ਚੰਗਾ ਜਿਹਾ ਲੱਗ ਰਿਹਾ ਹੈ ਕਿ ਕਿੱਦਾਂ ਇਸ ਗੁਰਦੁਆਰੇ ਦੀ ਸ਼ਾਨ ਜਿਹੜੀ ਹੈ ਹਮੇਸ਼ਾ ਵਧੀ ਹੋਈ ਹੈ ਤੇ ਹਮੇਸ਼ਾ ਉਹਨਾਂ ਬਾਬਾ ਜੀ ਦਾ ਨਾਂ ਹਮੇਸ਼ਾ ਲੋਕ ਜਪਦੇ ਰਹਿਣਗੇ ਤੇ ਉਹਨਾਂ ਦੇ ਚਰਨਾਂ ਦੇ ਵਿੱਚ ਸਾਰੀ ਦੁਨੀਆ ਜਿਹੜੀ ਹੈ ਇਸੇ ਤਰ੍ਹਾਂ ਇਕੱਠੇ ਹੋ ਕੇ ਇਸ ਦਿਨ ਨੂੰ ਮਨਾਉਂਦੇ ਰਹਿਣਗੇ।
ਜਿਸ ਤਰੀਕੇ ਦੇ ਨਾਲ ਅਸੀਂ ਦੀਵਾਲੀ ਤੇ ਜਾਂ ਗੁਰਪੁਰਬ ਵਾਲੇ ਦੇ ਘਰਾਂ ਦੀਆਂ ਛੱਤਾਂ ਤੇ ਮੋਮਬੱਤੀਆਂ ਜਗਾਉਂਦੇ ਹਾਂ, ਉਸੇ ਤਰੀਕੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਲੋਕ ਸੰਗਤਾਂ ਆ ਕੇ ਜਗਾ ਰਹੀਆਂ।
ਹਾਂਜੀ, ਬਹੁਤ ਚੰਗਾ ਲੱਗ ਰਿਹਾ। ਸਾਰੀ ਸੰਗਤਾਂ ਬਹੁਤ ਸੋਹਣਾ ਇਸ ਤਿਉਹਾਰ ਨੂੰ ਮਨਾਉਂਦੀਆਂ ਹਨ ਤੇ ਬਟਾਲੇ ਸ਼ਹਿਰ ਦੀ ਰੌਣਕ ਵਧੀ ਹੋਈ ਹੈ ਤੇ ਘਰ ਘਰ ਦੀਪਮਾਲਾ ਇਸੇ ਤਰ੍ਹਾਂ ਹੀ ਕਰਦੇ ਰਹਿਣ ਤੇ ਖੁਸ਼ਹਾਲ ਇਸ ਤਰ੍ਹਾਂ ਹੀ ਤਾਂ ਇਹਨਾਂ ਦਾ ਜਨਮ ਦਿਨ ਬਾਬਾ ਜੀ ਦਾ ਮਨਾਇਆ ਜਾਂਦਾ ਹੈ।
ਬਿਲਕੁਲ, ਕਿਤੇ ਨਾ ਕਿਤੇ ਸੰਗਤਾਂ 'ਚ ਖੁਸ਼ੀ ਵੀ ਆ ਗੁਰੂ ਘਰ ਦੇ ਵਿੱਚ ਪਹੁੰਚ ਕੇ, ਜਦੋਂ ਗੁਰਦੁਆਰਾ ਸਾਹਿਬ ਆ ਕੇ ਦੀਪਮਾਲਾ ਇਹਨਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਮੈਂ ਤਸਵੀਰ ਜ਼ਰੂਰ ਚਾਹੂੰਗਾ ਦਿਖਾਣੀ ਕਿ ਲੋਕਾਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ, ਸੰਗਤਾਂ ਕਿਸ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬ ਪਹੁੰਚੀਆਂ ਨੇ ਤੇ ਲਗਾਤਾਰ ਆ ਕੇ ਜਿਹੜੀ ਹੈ ਦੀਪਮਾਲਾ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਗੁਰੂ ਘਰ। ਜਿਸ ਤਰੀਕੇ ਦੇ ਨਾਲ ਅੱਜ ਆਪਣੇ ਘਰਾਂ ਦੀਆਂ ਛੱਤਾਂ ਦੇ ਜਾਂ ਘਰਾਂ ਦੇ ਉੱਤੇ ਲਾਈਟ ਤਾਂ ਉਹਨਾਂ ਵੱਲੋਂ ਲਾਈ ਗਈ ਹੈ, ਉਸੇ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸੰਗਤਾਂ ਲਗਾਤਾਰ ਪਹੁੰਚ ਕੇ ਜਿਹੜੀਆਂ ਨੇ ਦੀਪਮਾਲਾ ਕਰ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿ ਕੋਸ਼ਿਸ਼ ਹੈ ਕਿ ਅੱਜ ਦੇ ਦਿਨ, ਗੁਰਪੁਰਬ ਵਾਲੇ ਦਿਨ, ਅਸੀਂ ਜ਼ਰੂਰ ਗੁਰੂ ਘਰ ਚੱਲੀਏ, ਗੁਰਦੁਆਰਾ ਸਾਹਿਬ ਚੱਲੀਏ ਤੇ ਜਾ ਕੇ ਨਤਮਸਤਕ ਹੋਈਏ। ਤੇ ਨਾਲ ਦੀ ਨਾਲ ਭੈਣ ਜੀ ਇੱਧਰ ਆਇਓ, ਕਿੱਥੋਂ ਆਏ ਹੋ ਤੁਸੀਂ?
ਅਸੀਂ ਅਲੀਵਾਲ ਰੋਡ ਤੋਂ।
ਅਲੀਵਾਲ ਰੋਡ ਤੋਂ ਆਏ ਹੋ। ਇਸੇ ਤਰੀਕੇ ਨਾਲ ਅੱਜ ਘਰ ਵੀ ਦੀਪਮਾਲਾ ਕੀਤੀ ਗਈ?
ਹਾਂਜੀ।
ਕਿੱਦਾਂ ਦਾ ਲੱਗਾ ਫਿਰ ਅੱਜ ਇੱਥੇ?
ਬਹੁਤ ਵਧੀਆ, ਗੁਰੂ ਨਾਨਕ ਦੀ ਕਿਰਪਾ ਜੀ।
ਕੋਈ ਐਸੀ ਮੁਰਾਦ ਜਿਹੜੀ ਪੂਰੀ ਹੋਈ ਹੋਵੇ ਗੁਰੂ ਘਰੋਂ?
ਸਾਰੀਆਂ ਮੁਰਾਦਾਂ ਗੁਰੂ ਜੀ ਮਹਾਰਾਜ ਹੀ ਦਿੰਦੇ ਆ।
ਅੱਜ ਫਿਰ ਮੁਰਾਦ ਮੰਗ ਕੇ ਚੱਲੇ ਆ ਅਸੀਂ।
ਹਾਂਜੀ।
ਹਾਂਜੀ ਜੀ, ਬਿਲਕੁਲ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਸੰਗਤਾਂ 'ਚ ਕਿੰਨੀ ਖੁਸ਼ੀ ਹੈ ਤੇ ਕਿੰਨੇ ਚਾਵਾਂ ਦੇ ਨਾਲ ਗੁਰੂ ਘਰ ਆਏ ਨੇ ਤੇ ਆ ਕੇ ਲਗਾਤਾਰ ਜਿਹੜੀ ਹੈ ਇਹਨਾਂ ਵੱਲੋਂ ਦੀਪਮਾਲਾ ਕੀਤੀ ਜਾ ਰਹੀ ਹੈ। ਅਤੇ ਜ਼ਰੂਰ ਅਸੀਂ ਗੱਲ ਕਰਨੀ ਚਾਹਾਂਗੇ ਜਿਹੜੇ ਸੇਵਾਦਾਰ ਇੱਥੇ ਨੇ ਕਿ ਕਿੰਨਾ ਵੇਖਦੇ ਦੁੱਧ ਦਾ ਲੰਗਰ ਲਾਇਆ ਗਿਆ। ਸਭ ਤੋਂ ਵੱਡੀ ਗੱਲ, ਦੁੱਧ ਦਾ ਲੰਗਰ ਲਾਇਆ ਗਿਆ ਅੱਜ ਸੰਗਤਾਂ ਵਾਸਤੇ ਕਿ ਜਿਹੜੀਆਂ ਬਾਹਰੋਂ ਸੰਗਤਾਂ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ, ਉਹਨਾਂ ਵਾਸਤੇ ਦੁੱਧ ਦਾ ਲੰਗਰ ਲਾਇਆ ਜਾ ਗਿਆ। ਹਾਂਜੀ ਬਾਬਾ ਜੀ, ਲਗਾਤਾਰ ਇਸੇ ਤਰੀਕੇ ਨਾਲ ਸੇਵਾ ਨਿਭਾਈ ਜਾਂਦੀ?
ਹਾਂਜੀ, ਅਸੀਂ ਕੱਲ੍ਹ ਦੇ ਲੱਗੇ ਆ ਜੀ, 12-13 ਹਲਵਾਈ ਲੱਗੇ। ਪਹਿਲਾਂ ਭਟੂਰੇ ਛੋਲੇ ਦਾ ਲੰਗਰ ਸਵੇਰੇ 5 ਵਜੇ ਉਹਦਾ ਆਰੰਭ ਹੋ ਗਿਆ ਸੀ ਲੰਗਰ ਦੀ ਸੰਗਤ ਵਾਸਤੇ। ਉਸ ਤੋਂ ਬਾਅਦ 9 ਵਜੇ ਤੱਕ ਲੰਗਰ ਚੱਲਦਾ ਰਿਹਾ। ਉਸ ਤੋਂ ਬਾਅਦ ਸਵੇਰ ਦੇ ਲੱਗੇ ਆ। ਇਹ ਬਾਬਾ ਜੀ ਦੇ ਜਨਮ ਦਿਨ ਦੇ ਦਿਹਾੜੇ ਦੀ ਖੁਸ਼ੀ ਦੇ ਵਿੱਚ ਦੁੱਧ ਦਾ ਬਦਾਮ ਪਾ ਕੇ, ਗਿਰੀਆਂ ਪਾ ਕੇ ਸਾਰਾ ਰਿੰਨ ਕੇ ਦੁੱਧ ਪਿਆਲਿਆ ਜਾਣ ਡਿਆ, ਨਾਲ ਲੱਡੂ ਨੇ, ਨਾਲ ਬਦਾਨਾ ਸੇਵੀਂ ਆ। ਉਸ ਤੋਂ ਬਾਅਦ ਸਵੇਰੇ ਸੰਗਰਾਂਦ ਦਾ ਸਵੇਰ ਦੀ ਵੀ ਤਿਆਰੀ ਚੱਲਣ ਡਈ ਆ, ਬੰਦੇ ਲੱਗੇ ਹੋਏ ਨੇ। ਮਤਲਬ 3 ਦਿਨ ਹੋ ਗਏ ਸਾਨੂੰ, ਮਤਲਬ ਮਹਾਰਾਜ ਦੀ ਕਿਰਪਾ ਨਾਲ, ਬਾਬੇ ਨਾਨਕ ਦੀ ਬਖਸ਼ਿਸ਼ ਨਾਲ, ਉਹਨਾਂ ਦੀ ਕਿਰਪਾ ਦੇ ਨਾਲ। ਇਹ ਜੋਰਾ ਘਰ ਸੇਵਾ ਸੁਸਾਇਟੀ, ਜੋਰਾ ਘਰ ਸੇਵਾ ਸੁਸਾਇਟੀ ਗੁਰਦੁਆਰਾ ਕੰਧ ਸਾਹਿਬ ਦੀ ਸਾਰੀ ਟੀਮ ਆ ਜੀ।
ਤਸਵੀਰਾਂ ਦੇਖੀਆਂ, ਬੜੀਆਂ ਮਨਮੋਹੰਦੀਆਂ ਤਸਵੀਰਾਂ ਨੇ ਥੱਲੇ ਜਿਸ ਤਰੀਕੇ ਨਾਲ ਦੀਪਮਾਲਾ ਸੰਗਤਾਂ ਵੱਲੋਂ ਕੀਤੀ ਜਾ ਰਹੀ ਹੈ।
ਇਹ ਉਤਸ਼ਾਹ ਜੀ ਬਾਬੇ ਨਾਨਕ ਦਾ, ਜਗਤ ਗੁਰੂ ਦਾ, ਬਾਬਾ ਨਾਨਕ ਦਾ ਜਨਮ ਦਿਹਾੜਾ ਹੈ। ਅਸੀਂ ਇੱਥੇ ਇੰਨਾ ਕੁਝ ਮਨਾਉਣ ਦੇ, ਜਿਹੜੇ ਅਸੀਂ ਪਾਕਿਸਤਾਨ ਜਾ ਐਰਕੀ ਉਹਨਾਂ ਨੇ ਇੰਨਾ ਸਵਾਗਤ ਕੀਤਾ ਵਾ। ਜਿਹੜੇ ਇੰਡੀਆ ਜੋ ਗਏ ਨੇ, ਯਾਤਰੂ ਗਏ ਨੇ ਨਨਕਾਣਾ ਸਾਹਿਬ, ਬਹੁਤ ਹੀ ਉਹਨਾਂ ਨੇ ਸਰਧਾ ਭਾਵਨਾ ਨਾਲ ਉਹਨਾਂ ਦਾ ਸਵਾਗਤ ਕੀਤਾ ਹੋਇਆ। ਇੰਨਾ ਉਤਸ਼ਾਹ ਪਤਾ ਨਹੀਂ ਅੱਗੇ ਨਹੀਂ ਹੈ ਕਿ ਹੋਰ ਉਤਸ਼ਾਹ ਸੰਗਤਾਂ ਵੱਧਦਾ ਜਾਣ ਡਿਆ ਜੀ।
ਅੱਛਾ, ਮੈਂ ਇੱਕ ਤਸਵੀਰ ਹੋਰ ਦੇਖੀ ਹੈ ਦੂਸਰੇ ਪਾਸੇ ਕਿ ਨੌਜਵਾਨ ਕਿਸ ਤਰੀਕੇ ਨਾਲ ਬਰਤਨਾਂ ਦੀ ਸੇਵਾ ਜਿਹੜੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਹੈ ਨਾ?
ਹਾਂਜੀ, ਇਹ ਸਾਰਾ ਬਾਬੇ ਨਾਨਕ ਦੀ ਕਿਰਪਾ ਜੀ। ਕਿਰਤ ਕਰੋ, ਵੰਡ ਛਕੋ ਤੇ ਕਿਰਤ ਕਰੋ। ਉਹ ਸਾਰੇ ਕਿਰਤੀ ਨੇ, ਸਾਰੇ ਕੰਮ ਨੇ ਜਿਹੜੇ ਹੁਣ ਸਾਮੀ ਆ ਕੇ ਸਾਰੀ ਸੇਵਾ ਕਰਨ ਡੇ ਨੇ। ਉਹ ਵੀਰ ਜੀ ਲੰਗਾਹ ਜੀ ਨੇ ਜਿਹੜੇ ਕੱਲ੍ਹ ਦੇ ਪਰਸੋਂ ਦੇ ਲੱਗੇ ਹੋਏ ਨੇ, ਸਵੇਰ ਦੀ ਸੇਵਾ ਚੱਲਣ ਦੀ, ਸਾਰੇ ਸੇਵਾ ਕਰਦੇ ਪਏ ਨੇ। ਕੋਈ ਥਕਾਵਟ ਨਹੀਂ ਜਿਹੜੇ ਦੇ, ਕੁਝ ਨਹੀਂ। ਆਹ ਸਾਰੇ ਵੀਰ ਸਾਰੇ ਸਾਡੇ ਨਾਲ ਨੇ, ਸਾਰੀ ਸਾਡੀ ਸੇਵਾ ਟੀਮ ਲੱਗੀ ਹੋਈ ਹੈ।
ਬਿਲਕੁਲ ਮਨਮੋਹੰਦੀਆਂ ਤਸਵੀਰਾਂ ਨੇ। ਇੱਕ ਭੈਣ ਆਈ ਹੈ ਸਾਡੀ ਜਿਹੜੀ ਲਗਾਤਾਰ ਸੇਵਾ ਨਿਭਾ ਰਹੀ। ਭੈਣ, ਕਿਸ ਤਰੀਕੇ ਨਾਲ ਦੇਖਦੇ ਹੋ, ਗੁਰੂ ਘਰ ਆਏ ਹੋ, ਕੈਟਲ ਚੁੱਕੀ ਹੈ, ਜਾਂ ਲਗਾਤਾਰ ਤੁਹਾਡੇ ਵੱਲੋਂ ਵੀ ਸੇਵਾ ਇਸੇ ਤਰੀਕੇ ਨਾਲ ਨਿਭਾਈ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਰੀ ਸਮੂਹ ਸਾਧ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਇਹ ਹਰ ਸਾਲ ਸੇਵਾ ਚੱਲਦੀ ਹੈ ਜੀ ਜੋੜਾ ਘਰ ਸੇਵਾ ਸੁਸਾਇਟੀ ਵੱਲੋਂ ਜੀ। ਮਹਾਰਾਜ ਦੀ ਕਿਰਪਾ ਨਾਲ ਚੱਲਦੀ ਹੈ, ਜੋ ਵਾਹਿਗੁਰੂ ਕਰਾਈ ਜਾਂਦਾ ਜੀ ਕਰੀ ਜਾਂਦੇ ਆ। ਇਹ ਸੰਗਤਾਂ ਹੀ ਆ ਰੰਗ ਲਾਉਣ ਵਾਲੀਆਂ, ਜੋ ਆ ਜਾਂਦੇ ਆ ਜੀ, ਚਲੋ ਜੀ।
ਰੂਹ ਖੁਸ਼ ਹੁੰਦੀ ਹੈ ਨਾ? ਮੈਂ
ਬਹੁਤ ਜ਼ਿਆਦਾ ਹੀ ਸਕੂਨ ਮਿਲਦਾ ਜੀ ਇੱਥੇ ਦਰ ਤੇ ਆ ਕੇ। ਬਹੁਤ ਸਾਲ ਹੋ ਗਏ ਆ, ਮਹਾਰਾਜ ਬੁਲਾਈ ਜਾਂਦਾ ਤੇ ਅਸੀਂ ਆਈ ਜਾਂਦੇ ਆ ਜੀ, ਸੇਵਾ ਨਿਭਾਈ ਜਾਂਦੇ।
ਮੈਂ ਦੇਖਿਆ ਜਿਸ ਤਰੀਕੇ ਨਾਲ ਘਰਾਂ 'ਚ ਆਪਾਂ ਦੀਪਮਾਲਾ ਕਰਦੇ ਨਾ, ਉਸੇ ਤਰੀਕੇ ਨਾਲ ਗੁਰੂ ਘਰ ਆ ਕੇ ਲੋਕ ਦੀਪਮਾਲਾ ਕਰਦੇ।
ਤਰ੍ਹਾਂ ਦੀਪਮਾਲਾ ਹੁੰਦੀ ਆ ਜੀ, ਲੋਕੀ ਬਹੁਤ ਸ਼ਰਧਾ ਨਾਲ ਆਉਂਦੇ ਆ, ਸੇਵਾ ਕਰਦੇ ਆ, ਮੱਥਾ ਟੇਕਦੇ ਆ ਮਹਾਰਾਜ ਨੂੰ। ਹਰ ਚੀਜ਼ ਤੁਸੀਂ ਇੱਥੇ ਵੇਖੋ ਕਿ ਮਹਾਰਾਜ ਨੂੰ ਨਾਮ ਤੇ ਆ ਕੇ ਹਰ ਇੱਕ ਬੰਦਾ ਆਉਂਦਾ ਆ, ਆਪਣਾ ਜੋ ਵੀ ਆ ਇੱਥੇ ਆ ਕੇ ਮਿਲਦੀ ਆ, ਤੁਸ਼ਟ ਹੋ ਕੇ ਇੱਥੋਂ ਮਹਾਰਾਜ ਨੂੰ ਦਰਸ਼ਨ ਕਰਕੇ ਜਾਂਦਾ ਆ ਜੀ।
ਅੱਛਾ ਭੈਣ, ਰੂਟੀਨ 'ਚ ਆਉਂਦੇ ਹੋ ਕਿ ਜਾਂ ਫਿਰ ਗੁਰਪੁਰਬ ਤੇ ਆਉਣ ਦਾ ਮੌਕਾ ਮਿਲਦਾ?
ਨਹੀਂ, ਰੂਟੀਨ 'ਚ ਜੀ।
ਅੱਛਾ, ਡੇਲੀ ਆਉਂਦੇ ਹੋ।
ਹਾਂਜੀ ਹਾਂਜੀ, ਮਹਾਰਾਜ ਜੀ ਬੁਲਾ ਲੈਂਦੇ ਆ ਜੀ, ਆ ਜੀਦਾ ਜੀ। ਇਹ ਮਹਾਰਾਜ ਦੀ ਕਿਰਪਾ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰ ਹੈ ਕਿ ਕਿਸ ਤਰੀਕੇ ਦੇ ਨਾਲ ਸੰਗਤਾਂ ਜਿਹੜੀਆਂ ਨੇ ਲਗਾਤਾਰ ਆਣ ਕੇ ਇੱਥੇ ਗੁਰੂ ਘਰ ਨਤਮਸਤਕ ਹੋ ਰਹੀਆਂ ਨੇ ਤੇ ਗੁਰੂ ਦਾ ਆਸ਼ੀਰਵਾਦ ਜਿਹੜਾ ਵਾ ਲੈ ਰਹੀਆਂ। ਜਿਸ ਤਰੀਕੇ ਨਾਲ ਉਸ ਭੈਣ ਨੇ ਦੱਸਿਆ, ਇੱਕ ਵੱਖਰਾ ਜਿਹਾ ਸਕੂਨ ਮਿਲਦਾ ਜਦੋਂ ਅਸੀਂ ਗੁਰੂ ਘਰ ਆਉਂਦੇ ਹਾਂ, ਸੇਵਾ ਕਰਦੇ ਹਾਂ, ਇੱਕ ਵੱਖਰਾ ਜਿਹਾ ਸਕੂਨ ਮਿਲਦਾ ਵਾ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਉਤਸ਼ਾਹ ਕਿੰਨਾ ਵਾ, ਗੁਰੂ ਘਰ ਗੁਰਪੁਰਬ ਵਾਲੇ ਦਿਨ ਪਹੁੰਚੇ ਨੇ। ਜਿੱਥੇ ਘਰਾਂ ਦੇ ਵਿੱਚ ਅੱਜ ਦੀਪਮਾਲਾ ਕੀਤੀ ਜਾ ਰਹੀ ਹੈ, ਉੱਥੇ ਨਾਲ ਦੀ ਨਾਲ ਗੁਰੂ ਘਰ ਦੇ ਵਿੱਚ ਵੀ ਆ ਕੇ ਸੰਗਤਾਂ ਵੱਲੋਂ ਜਿਹੜੀ ਹੈ ਦੀਪਮਾਲਾ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਮਨਮੋਹਕ ਤਸਵੀਰਾਂ ਨੇ, ਮਨ ਮੋਹ ਲੈਂਦੀਆਂ ਨੇ ਤਸਵੀਰਾਂ ਗੁਰੂ ਘਰ ਦੀ, ਜਿਸ ਤਰੀਕੇ ਦੇ ਨਾਲ ਪ੍ਰਬੰਧਕਾਂ ਵੱਲੋਂ ਸਜਾਵਟ ਕੀਤੀ ਗਈ ਹੈ, ਜਿਹੜੀ ਦੀਪਮਾਲਾ ਕੀਤੀ ਗਈ ਹੈ, ਜਿਹੜੀ ਲਾਈਟਿੰਗ ਦਾ ਇੰਤਜ਼ਾਮ ਜਿਹੜਾ ਵਾ ਪ੍ਰਬੰਧਕਾਂ ਵੱਲੋਂ ਕੀਤਾ ਗਿਆ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post Punjabi, Batala.